ਆਇਆ ਜੀ। ਅੱਜ ਦੁਬਈ ਤੋਂ ਓਬਰਾਏ ਸਾਹਿਬ ਦੇ ਯਤਨਾਂ ਸਦਕਾ ਸੁਖਵਿੰਦਰ ਸਿੰਘ ਨਾਮ ਦੇ ਬੰਦੇ ਦੀ ਇੱਕ ਡੈੱਡ ਬੋਡੀ ਆਈ ਹੈ ਜੀ। ਮ੍ਰਿਤਕ ਜਿਹੜਾ ਸੀਗਾ, ਇਹ 2.5 ਸਾਲ ਪਹਿਲਾਂ ਦੁਬਈ ਗਿਆ ਸੀਗਾ। ਇਹਦੀ ਪਿੱਛੇ 1 ਜੂਨ ਨੂੰ ਡੈਥ ਹੋ ਗਈ ਜੀ। ਇਹਦਾ ਅੱਜ ਪਰਿਵਾਰ ਇੱਥੇ ਆਇਆ ਸੀਗਾ, ਜਿਹਦੀ ਮ੍ਰਿਤਕ ਦੇਹ ਉਹਨਾਂ ਪਰਿਵਾਰਕ ਮੈਂਬਰਾਂ ਦੇ ਹਵਾਲੇ ਕੀਤੀ ਗਈ ਹੈ ਜੀ।
Dr.SP Oberoi ਦੇ ਯਤਨ ਸਦਕਾ 34 ਸਾਲ ਦੇ ਨੌਜਵਾਨ ਦਾ ਮ੍ਰਿਤਕ ਸਰੀਰ ਭਾਰਤ ਪਹੁੰਚਿਆ। ਦੱਸ ਦਿੰਦੇ ਹਾਂ ਕਿ 34 ਸਾਲਾ ਸੁਖਵਿੰਦਰ ਸਿੰਘ ਫਤਿਹਗੜ੍ਹ ਸਾਹਿਬ ਦੇ ਨਾਮਵਰ ਸ਼ਹਿਰ ਮੰਡੀ ਗੋਬਿੰਦਗੜ੍ਹ ਦੇ ਨੇੜਲੇ ਪਿੰਡ ਦਰਹੇਰੀ ਦਾ ਰਹਿਣ ਵਾਲਾ ਹੈ, ਜਿਸ ਦੀ ਮ੍ਰਿਤਕ ਦੇਹ ਦੁਬਈ ਤੋਂ ਸ੍ਰੀ ਗੁਰੂ ਰਾਮਦਾਸ ਅੰਤਰਰਾਸ਼ਟਰੀ ਹਵਾਈ ਅੱਡੇ amritsar ਵਿਖੇ ਪਹੁੰਚੀ। ਇਸ ਸੰਬੰਧੀ ਜਾਣਕਾਰੀ ਸਾਂਝੀ ਕਰਦਿਆਂ ਸਰਬੱਤ ਦਾ ਭਲਾ ਟਰਸਟ ਦੇ ਆਗੂ ਪ੍ਰਧਾਨ ਸੁਖਜਿੰਦਰ ਸਿੰਘ ਨੇ ਦੱਸਿਆ ਕਿ ਸੁਖਵਿੰਦਰ ਸਿੰਘ ਦੋ ਮਾਸੂਮ ਬੱਚਿਆਂ ਦਾ ਪਿਤਾ, ਜੋ ਕਿ ਹੋਰਨਾਂ ਨੌਜਵਾਨਾਂ ਵਾਂਗ ਆਪਣੇ ਬਿਹਤਰ ਭਵਿੱਖ ਤੇ ਪਰਿਵਾਰ ਦੇ ਪਾਲਣ ਪੋਸ਼ਣ ਦੇ ਲਈ 2 ਸਾਲ ਪਹਿਲਾਂ ਦੁਬਈ ਗਿਆ ਸੀ। ਬੀਤੇ 1 ਜੂਨ ਨੂੰ ਦਿਲ ਦਾ ਦੌਰਾ ਪੈਣ ਦੇ ਨਾਲ ਉਸ ਦੀ ਮੌਤ ਹੋ ਗਈ। ਅੱਜ ਦੁਬਈ ਤੋਂ ਸੁਖਵਿੰਦਰ ਸਿੰਘ ਦੀ ਡੈੱਡ ਬਾਡੀ ਪੰਜਾਬ ਪਹੁੰਚੀ ਹੈ, ਜਿੱਥੇ ਉਹਨਾਂ ਦਾ ਪਰਿਵਾਰ ਮ੍ਰਿਤਕ ਦੇਹ ਨੂੰ ਲੈ ਕੇ ਆਪਣੇ ਪਿੰਡ ਜਾਏਗਾ।
ਹਾਂਜੀ ਭਾਜੀ।
ਮੇਰਾ ਨਾਮ ਸੁਖਜਿੰਦਰ ਸਿੰਘ ਹੇਰ ਹੈ ਜੀ। ਮੈਂ ਸਰਬੱਤ ਦਾ ਭਲਾ ਚੈਰੀਟੇਬਲ ਟਰਸਟ ਤੋਂ ਆਇਆ ਜੀ। ਅੱਜ ਦੁਬਈ ਤੋਂ ਓਬਰਾਏ ਸਾਹਿਬ ਦੇ ਯਤਨਾਂ ਸਦਕਾ ਸੁਖਵਿੰਦਰ ਸਿੰਘ ਨਾਮ ਦੇ ਬੰਦੇ ਦੀ ਇੱਕ ਡੈੱਡ ਬੋਡੀ ਆਈ ਹੈ ਜੀ, ਜੋ ਕਿ ਜ਼ਿਲ੍ਹਾ ਫਤਿਹਗੜ੍ਹ ਸਾਹਿਬ ਨਾਲ ਸੰਬੰਧਿਤ ਸੀਗਾ। ਇਹ ਮ੍ਰਿਤਕ ਜਿਹੜਾ ਸੀਗਾ, ਇਹ 2.5 ਸਾਲ ਪਹਿਲਾਂ ਦੁਬਈ ਗਿਆ ਸੀਗਾ। ਇਹਦੀ ਪਿੱਛੇ 1 ਜੂਨ ਨੂੰ ਡੈਥ ਹੋ ਗਈ ਜੀ। ਇਹਦਾ ਅੱਜ ਪਰਿਵਾਰ ਇੱਥੇ ਆਇਆ ਸੀਗਾ, ਜਿਹਦੀ ਮ੍ਰਿਤਕ ਦੇਹ ਉਹਨਾਂ ਪਰਿਵਾਰਕ ਮੈਂਬਰਾਂ ਦੇ ਹਵਾਲੇ ਕੀਤੀ ਗਈ ਹੈ ਜੀ। ਮੈਂ ਇੱਥੇ ਦੱਸਣਾ ਚਾਹੁੰਦਾ ਕਿ ਟਰਸਟ ਵੱਲੋਂ ਹੁਣ ਤੱਕ ਤਕਰੀਬਨ 360 ਮ੍ਰਿਤਕ ਦੇਹਾਂ ਜਿਹੜੀਆਂ ਨੇ ਪਰਿਵਾਰਾਂ ਦੇ ਹਵਾਲੇ ਕਰ ਚੁੱਕੇ ਹਾਂ ਜੀ।
ਹਾਂਜੀ ਭਾਜੀ।
ਹਾਂਜੀ, ਮੇਰਾ ਪਿੰਡ ਡਹੇੜੀ ਜੀ, ਗੁਰਪ੍ਰੀਤ ਸਿੰਘ ਮੇਰਾ ਨਾਮ ਆ। ਸਾਡਾ ਭਰਾ ਜੋ 10-12 ਦਿਨ ਪਹਿਲਾਂ ਦੁਬਈ 'ਚ ਐਕਸਪਾਇਰ ਹੋ ਗਿਆ, ਆਪਣਾ ਮਿਹਨਤ ਮਜ਼ਦੂਰੀ ਕਰਨ ਲਈ ਉੱਥੇ ਗਿਆ ਸੀ ਤੇ ਸਾਨੂੰ ਉਹ ਤੋਂ ਬਾਅਦ ਜੱਸਾ ਸਿੰਘ ਅੰਕਲ ਨੇ ਓਬਰਾਏ ਸਾਹਿਬ ਨਾਲ ਮਿਲਾਇਆ ਪਿਛਲੇ ਸ਼ਨੀਵਾਰ ਤੇ ਉਹਨਾਂ ਨੇ ਸਾਡੀ ਡੈੱਡ ਬੋਡੀ ਇੱਥੇ ਘਰ ਪਹੁੰਚਾਉਣ 'ਚ ਬੜੀ ਜ਼ਿਆਦਾ ਹੈਲਪ ਕਰੀ, ਸਹਿਯੋਗ ਕਰੀ। ਸਰਬੱਤ ਦਾ ਭਲਾ ਸਿੰਘ ਸੰਮਤੀ ਵੱਲੋਂ।
ਸੋ ਦੱਸ ਦਿੰਦੇ ਹਾਂ ਕਿ ਸਰਬੱਤ ਦਾ ਭਲਾ ਚੈਰੀਟੇਬਲ ਟਰਸਟ ਵੱਲੋਂ ਹੁਣ ਤੱਕ 357 ਦੇ ਕਰੀਬ ਬਦਨਸੀਬ ਲੋਕਾਂ ਦੇ ਮ੍ਰਿਤਕ ਸਰੀਰਾਂ ਨੂੰ ਉਹਨਾਂ ਦੇ ਵਾਰਸਾਂ ਤੱਕ ਪਹੁੰਚਾਏ ਜਾਣ ਦਾ ਕੰਮ ਕੀਤਾ ਜਾ ਚੁੱਕਾ ਹੈ। ਲਗਾਤਾਰ ਬਹੁਤ ਸਾਰੇ ਅਜਿਹੇ ਕੰਮ ਨੇ ਜੋ ਕਿ Dr.SP Singh Oberoi ਵੱਲੋਂ ਕੀਤੇ ਗਏ ਨੇ। ਪਰਿਵਾਰ ਵੱਲੋਂ ਸ਼ੁਕਰਾਨਾ ਕੀਤਾ ਜਾ ਰਿਹਾ ਹੈ। amritsar ਤੋਂ ਗੁਰਪ੍ਰੀਤ ਸਿੰਘ ਦੀ ਰਿਪੋਰਟ, amritsar Kesari.